ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਸੂਹੀ ਛੰਤ ਮਹਲਾ 5 ਘਰ ਤੀਜਾ 1 ਓ ਅੰਕਾਰ ਸਤ ਗੁਰ ਪ੍ਰਸਾਦਿ ਠਾਕਰ ਬਰਗ ਦੂ ਮੈਂ ਜਹੀ ਘਣ ਚੇਰੀ ਰਾਮ ਤੂੰ ਸਾਕ ਰਤਨ ਅਗਰ ਸਾਰ ਨਾ ਜਾਣਾ ਤੇਰੀ ਰਾਮ ਬਜਹੀ ਘਣ ਚੇਰੀ ਰਾ ਤੂੰ ਸਾਗਰ ਰਤਨਾ ਕਰੋ ਆਸਾਰ ਨਾ ਜਾਣਾ ਤੇਰੀ ਰਾ ਸਾਰ ਨਾ ਜਾਣਾ ਤੂੰ ਵਡ ਦਾਣਾ ਮਤ ਸਾਹੀ ਕਿਰਪਾ ਕੀਜਾ ਸਾਤ ਮਤ ਦੀਜਾ ਆਠ ਪਹਰ ਤੁਧ ਧਿਆਈ ਗਰਬ ਨਾ ਕੀਜੈ ਰੇਣ ਹੋਵੀਜਾ ਤਾਗਾਤ ਜੀ ਅਰੇ ਤੇਰੀ ਸਾਭੇ ਉਪਰ ਨਾਨਕ ਕਾ ਠਾਕੁਰ ਮੈਂ ਜਹੀ ਕਣ ਚੇਰੀ ਰਾ ਤੁਮ ਗੋਹਰ ਅਤ ਗਹਿਰ ਗੰਭੀਰਾ ਤੁਮ ਪਿਰ ਹਮ ਬਹਰੀ ਯਾਰਾ ਤੁਮ ਵੱਡੇ ਵੱਡੇ ਵੱਡੀ ਉੱਚੇ ਹਉ ਤਨੇਕ ਲਹੌਰੀਆਰਾ ਹੋ ਕਿਸ ਨਾਹੀ ਕੋ ਤੁਹਾ ਆਪੇ ਆਪ ਸੁਜਾਨ ਅਮਰਤ ਦ੍ਰਿਸ਼ਟ ਨੇਮਖ ਪ੍ਰਭ ਜੀਵਾ ਸਰਬ ਰੰਗ ਰਸਮਾਨ ਚਰਣਾ ਸਰਨੀ ਦਾਸ ਹੈ ਦਾਸੀ ਮਨ ਮੌਲੈ ਤਨ ਹਰੀਆ ਨਾਨਕ ਠਾਕੁਰ ਸਰਬ ਸਮਾਨਾ ਆਪਨ ਭਾਵਨ ਕਰੀਆ ਜੀ ਉਪਰ ਮੇਰਾ ਹੈ ਮਾਣਾ ਤੂੰ ਹੈ ਮੇਰਾ ਤਾਣਾ ਰਾਮ ਸੁਰਤ ਮਤ ਜਤੁਰਾਈ ਤੇਰੀ ਤੂੰ ਜਾਣਾਈ ਜਾਣਾਰਾਮ ਸੋਈ ਜਾਣ ਪਛਾਣੈ ਜਾ ਕੋ ਨਦਰ ਸਿਰੰਦੇ ਮਨ ਮੁਖ ਭੂਲੀ ਬਹੁ ਤੀਰਾਹੀ ਫਾਤੀ ਮਾਇਆ ਫੰਦੇ ਠਾਕੁਰ ਬਾਣੀ ਸਾ ਗੁਣਵੰਤੀ ਤਿਨ ਹੀ ਸਭ ਰੰਗ ਮਾਣਾ ਨਾ ਤਾਰ ਤੂੰ ਐ ਠਾਕੁਰ ਤੂੰ ਨਾਨਕ ਕਾ ਮਾਣਾ ਓ ਗਰੀ ਵੰਨਿਆ ਕੁਲੀ ਵੰਨਿਆ ਤੂੰ ਪਰਬਤ ਮੇਰਾ ਓ ਲਾਰਾਮ ਹਉ ਬਲ ਜਾਈ ਲੱਖ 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 ਬਰੀਆ ਜਿਨ ਭ੍ਰਮ ਪਰਦਾ ਖੁਲਾਰਾਮ ਮਿਟੀ ਅੰਧਾਰੇ ਤਜਿ ਬਿਕਾਰੇ ਠਾਕੁਰ ਸਿਉ ਮਨ ਮਨ ਪ੍ਰਭ ਜੀ ਬਾਣੀ ਭਈ ਨ ਕਾਣੀ